airport ਤੇ ਪਾਲੇ ਜਾਂਦੇ ਕਿਉਂ ਬਾਜ਼, ਕੀ ਹੁੰਦਾ ਹੈ ਇਹਨਾਂ ਦਾ ਕੰਮ, ਆਓ ਜਾਣਦੇ ਹਾਂ ਇਸ ਪੂਰੀ ਵੀਡੀਓ ਵਿੱਚ। ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਣਾ। ਦੋਸਤੋ, ਜੇਕਰ ਤੁਸੀਂ ਕਿਤੇ ਬਾਹਰ ਜਾਣਾ ਹੁੰਦਾ ਹੈ ਤੇ ਸਫ਼ਰ ਬਹੁਤ ਲੰਬਾ ਹੋਵੇ ਤਾਂ ਤੁਸੀਂ ਹਵਾਈ ਜਹਾਜ਼ ਰਾਹੀਂ ਯਾਤਰਾ ਕਰਦੇ ਹੋ। ਇਸ ਰਾਹੀਂ ਅਸੀਂ ਘੱਟ ਸਮੇਂ ਵਿੱਚ ਲੰਬੀ ਦੂਰੀ ਤੈਅ ਕਰ ਸਕਦੇ ਹਾਂ। ਹਵਾਈ ਜਹਾਜ਼ ਅਤੇ ਹਵਾਈ ਅੱਡਿਆਂ ਨੂੰ ਲੈ ਕੇ ਬਹੁਤ ਸਾਰੀਆਂ ਗੱਲਾਂ ਹਨ ਜਿਨ੍ਹਾਂ ਬਾਰੇ ਤੁਹਾਨੂੰ ਪਤਾ ਨਹੀਂ ਹੋਵੇਗਾ। ਕੀ ਤੁਸੀਂ ਜਾਣਦੇ ਹੋ ਕਿ ਹਵਾਈ ਅੱਡਿਆਂ ਉੱਤੇ ਬਾਜ਼ ਕਿਉਂ ਰੱਖਿਆ ਜਾਂਦਾ ਹੈ ਅਤੇ ਉਹਨਾਂ ਨੂੰ ਹਵਾਈ ਅੱਡਿਆਂ ਦੇ ਉੱਪਰ ਕਿਉਂ ਉਡਾਇਆ ਜਾਂਦਾ ਹੈ? ਆਓ ਜਾਣਦੇ ਹਾਂ ਇਸ ਦਾ ਕਾਰਨ। ਜਦੋਂ ਹਵਾਈ ਜਹਾਜ਼ ਉੱਚੀ ਉਚਾਈ 'ਤੇ ਉੱਡਦੇ ਹਨ ਤਾਂ ਪੰਛੀਆਂ ਦਾ ਮਿਲਣਾ ਆਮ ਗੱਲ ਹੈ, ਤਾਂ ਉਹਨਾਂ ਨੂੰ ਰੋਕਣ ਲਈ ਉਪਾਅ ਕੀਤੇ ਜਾਂਦੇ ਹਨ। ਬਾਜ਼ਾਂ ਨੂੰ ਹਵਾਈ ਜਹਾਜ਼ਾਂ 'ਤੇ ਉਡਾਇਆ ਜਾਂਦਾ ਹੈ ਤਾਂ ਜੋ ਹਵਾਈ ਅੱਡਿਆਂ ਦੇ ਆਲੇ ਦੁਆਲੇ ਪੰਛੀਆਂ ਨੂੰ ਕਾਬੂ ਕਰ ਸਕਣ। ਜੇਕਰ ਪੰਛੀਆਂ ਨੂੰ ਬਾਜ਼ਾਂ ਦੁਆਰਾ ਕਾਬੂ ਨਹੀਂ ਕੀਤਾ ਜਾਂਦਾ ਤਾਂ ਉਹ ਜਹਾਜ਼ਾਂ ਨਾਲ ਟਕਰਾ ਸਕਦੇ ਹਨ। ਇਸ ਦੇ ਨਤੀਜੇ ਵਜੋਂ ਉਹਨਾਂ ਦੇ ਖੰਭ ਟੁੱਟ ਸਕਦੇ ਹਨ। ਆਪਣੇ ਸ਼ਿਕਾਰੀ ਸੁਭਾਅ ਦੇ ਕਾਰਨ ਬਾਜ਼ ਦੂਜੇ ਪੰਛੀਆਂ ਨੂੰ ਹਵਾਈ ਅੱਡੇ ਦੇ ਖੇਤਰ ਵਿੱਚ ਦਾਖਲ ਹੋਣ ਤੋਂ ਰੋਕਦੇ ਹਨ ਅਤੇ ਜਹਾਜ਼ ਦੀ ਰੱਖਿਆ ਵਿੱਚ ਮਦਦ ਕਰਦੇ ਹਨ। ਹਾਲਾਂਕਿ ਹਵਾਈ ਅੱਡਿਆਂ 'ਤੇ ਪੰਛੀਆਂ ਨੂੰ ਕੰਟਰੋਲ ਕਰਨ ਲਈ ਬਾਜ਼ਾਂ ਤੋਂ ਇਲਾਵਾ ਹੋਰ ਤਕਨੀਕਾਂ ਦੀ ਵਰਤੋਂ ਕੀਤੀ ਜਾਂਦੀ, ਜਿਵੇਂ ਕਿ ਪੰਛੀ ਰੋਧੀ ਯੰਤਰ, ਜਾਲ ਅਤੇ ਸ਼ੋਰ ਸ਼ਰਾਬਾ। ਫਾਲਕਨਰ ਬਾਜ਼ਾਂ ਦਾ ਪ੍ਰਬੰਧਕ ਅਤੇ ਸਿਖਲਾਈ ਦਿੰਦੇ ਹਨ ਅਤੇ ਉਹਨਾਂ ਦਾ ਕੰਮ ਇਹਨਾਂ ਪੰਛੀਆਂ ਨੂੰ ਹਵਾਈ ਅੱਡਿਆਂ ਦੇ ਅਸਮਾਨ ਵਿੱਚ ਗਸ਼ਤ ਕਰਨਾ ਸਿਖਾਉਣਾ ਹੈ ਤਾਂ ਜੋ ਹੋਰ ਪੰਛੀਆਂ ਦੀਆਂ ਕਿਸਮਾਂ ਨੂੰ ਦੂਰ ਰੱਖਿਆ ਜਾ ਸਕੇ। ਜੇਕਰ ਕੋਈ ਪੰਛੀ ਜਹਾਜ਼ ਨਾਲ ਟਕਰਾ ਜਾਂਦਾ ਹੈ ਤਾਂ ਜਹਾਜ਼ ਦੇ ਇੰਜਨ ਵਿੱਚ ਅੱਗ ਲੱਗਣ ਦਾ ਖਤਰਾ ਹੋ ਸਕਦਾ ਹੈ, ਜਿਸ ਕਾਰਨ ਯਾਤਰੀਆਂ ਦੀ ਜਾਨ ਵੀ ਜਾ ਸਕਦੀ ਹੈ। ਤਾਂ ਤੁਸੀਂ ਸਮਝ ਗਏ ਹੋਵੋਗੇ ਕਿ airport ਉੱਪਰ ਬਾਜ਼ ਕਿਉਂ ਰੱਖੇ ਜਾਂਦੇ ਹਨ।